ਜਲੰਧਰ ਪੱਛਮੀ ਵਿੱਚ ਬੀਤੀ ਰਾਤ ਲਾਪਤਾ ਹੋਈ ਇੱਕ ਲਗਭਗ ਤੇਰਾਂ ਸਾਲਾ ਨਾਬਾਲਗ ਲੜਕੀ ਦੀ ਲਾਸ਼ ਗੁਆਂਢੀ ਦੇ ਘਰ ਦੇ ਬਾਥਰੂਮ ਚੋਂ ਬਰਾਮਦ ਹੋਈ ਹੈ। ਇਲਾਕੇ ਦੇ ਲੋਕਾਂ ਅਨੁਸਾਰ ਗੁਆਂਢੀ ਨੇ ਕਥਿਤ ਤੌਰ ਤੇ ਨਾਬਾਲਗ ਲੜਕੀ ਨਾਲ ਬਲਾਤਕਾਰ ਕਰਕੇ ਕਤਲ ਕਰ ਦਿੱਤਾ, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਲੜਕੀ ਸ਼ਾਮ ਨੂੰ ਆਪਣੇ ਪਿਤਾ ਦੇ ਦੋਸਤ ਦੇ ਘਰ ਗਈ ਸੀ ਤੇ ਵਾਪਸ ਨਹੀਂ ਆਈ। ਪਰਿਵਾਰ ਵੱਲੋਂ ਲਾਪਤਾ ਦੀ ਸ਼ਿਕਾਇਤ ਦਰਜ ਕਰਵਾਉਣ ਤੋਂ ਬਾਅਦ ਸਥਾਨਕ ਲੋਕਾਂ ਨੇ ਪੁਲਿਸ ਨੂੰ ਦੱਸਿਆ ਕਿ ਉਸ ਨੂੰ ਆਖਰੀ ਵਾਰ ਗੁਆਂਢੀ ਦੇ ਘਰ ਦਾਖਲ ਹੁੰਦੇ ਦੇਖਿਆ ਗਿਆ ਸੀ, ਜੋ ਸੀਸੀਟੀਵੀ ਫੁਟੇਜ 'ਚ ਵੀ ਦਿਸ ਰਿਹਾ ਸੀ। ਹਾਲਾਂਕਿ ਵਸਨੀਕਾਂ ਦਾ ਦੋਸ਼ ਹੈ ਕਿ ਪੁਲਿਸ ਵੱਲੋਂ ਤਲਾਸ਼ੀ ਲੈਣ ਦੇ ਬਾਵਜੂਦ ਲੜਕੀ ਨੂੰ ਲੱਭਿਆ ਨਹੀਂ ਜਾ ਸਕਿਆ। ਬਾਅਦ ਵਿੱਚ ਖੁਦ ਵਸਨੀਕਾਂ ਨੇ ਉਸੇ ਘਰ ਦੇ ਬਾਥਰੂਮ ਵਿੱਚੋਂ ਲੜਕੀ ਦੀ ਲਾਸ਼ ਬਰਾਮਦ ਕੀਤੀ, ਜਿਸ ਕਾਰਨ ਇਲਾਕੇ 'ਚ ਭਾਰੀ ਰੋਸ ਫੈਲ ਗਿਆ ਅਤੇ ਲੋਕਾਂ ਨੇ ਗੁੱਸੇ 'ਚ ਆ ਕੇ ਘਰ ਦੇ ਅੰਦਰ ਮੌਜੂਦ ਵਿਅਕਤੀ ਨੂੰ ਕੁੱਟਿਆ। ਘਟਨਾ ਤੋਂ ਬਾਅਦ ਸਥਾਨਕ ਪੁਲਿਸ ਦੀ ਕਾਰਵਾਈ 'ਚ ਲਾਪਰਵਾਹੀ ਦੇ ਦੋਸ਼ਾਂ ਦੇ ਚੱਲਦਿਆਂ ਏਐਸਆਈ ਮੰਗਤ ਰਾਮ ਨੂੰ ਤੁਰੰਤ ਮੁਅੱਤਲ ਕਰ ਦਿੱਤਾ ਗਿਆ ਹੈ ਅਤੇ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਏਸੀਪੀ ਜਲੰਧਰ ਗਗਨਦੀਪ ਸਿੰਘ ਘੁੰਮਣ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ।
ਚਾਰ ਮਰਲੇ ਦੀ ਕੋਠੀ ਹੋਵੇ ਭਾਜੀ, ਤੇ ਚਾਰ ਪੰਜ ਜਣੇ ਪੁਲਿਸ ਵਾਲੇ ਅੰਦਰ ਜਾਣ ਤੇ ਦੋ ਬੰਦੇ ਸਿਵਲ 'ਚ ਜਾਣ, ਆਪਣੇ ਜਿਨ੍ਹਾਂ ਦੀ ਕੁੜੀ ਮਰੀ ਉਹ ਵੀ ਭਰਜਾਈ ਨਾਲ ਸੀਗੀ, ਤੇ ਉਹਦੇ ਤੇ ਬੱਚ- ਬੱਚਾ ਕਿਉਂ ਨਾ ਲੱਭੇ? ਜਦੋਂ ਇਹ ਚਲੇ ਗਏ ਤੇ ਗਲੀ ਮਹੱਲੇ ਵਾਲੇ ਸਾਰੇ ਜਦੋਂ ਆਪਣੇ ਆਪਣੇ ਘਰਾਂ ਚੱਲ ਗਏ, ਅਸੀਂ ਪੰਜ ਜਣੇ ਖੜੇ ਸੀਗੇ ਬਾਹਰ, ਆਪਣੇ ਘਰ ਦੇ ਬਾਹਰ ਹੀ, ਤੇ ਮੈਨੂੰ ਕਲੀਅਰ ਨਹੀਂ ਸੀ ਹੋ ਰਿਹਾ ਕਿ ਕੁੜੀ ਮਤਲਬ ਇਸੇ ਘਰੇ ਵੜੀ ਹੈਗੀ ਆ। ਜਦੋਂ ਮੁੰਡੇ ਨੂੰ ਮੈਂ ਕਿਹਾ ਮੈਨੂੰ ਮੋਬਾਈਲ ਦਿਖਾ ਇੱਕ ਵਾਰੀ ਫੇਰ ਦੁਬਾਰਾ, ਉਹਨੇ ਜਦੋਂ ਮੋਬਾਈਲ ਦਿਖਾਇਆ ਮੈਨੂੰ ਤੇ ਜਦੋਂ ਮੋਬਾਈਲ ਦੇਖਿਆ ਤੇ ਮੈਂ ਫਿਰ ਮੈਂ ਉਹਨੂੰ ਸਰਦਾਰ ਨੂੰ ਮੈਂ ਕਿਹਾ ਬੱਲ ਮਾਰੀ ਬਾਹਰ ਆਇਆ ਤੇ ਮੈਂ ਕਿਹਾ ਇਹ ਕੁੜੀ ਅੰਦਰ ਆ।
मामला तो आपको रात का पता ही है जो कुछ हुआ। यहाँ एक तेरह साल की बच्ची है, वो कल उसकी मिसिंग रिपोर्ट आई थी। मिसिंग के बाद उसकी जो है अ, जो डेड बॉडी है, जो इनके पास ही गली में ही है एक अ, लड़का।